ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਆਪਣੇ ਚੈਨਲ ਤੇ, ਮੈਂ ਤੁਹਾਡਾ Labhi Satoj ਸਵਾਗਤ ਕਰਦਾ ਜੀ। ਅੱਜ ਖੜੇ ਹਾਂ ਜੀ ਆਪਾਂ ਸੁਨਾਮ ਊਧਮ ਸਿੰਘ ਵਾਲਾ ਦੀ ਧਰਤੀ ਤੇ, ਡਿਸਟ੍ਰਿਕਟ ਸੰਗਰੂਰ ਜੀ, ਜਿੱਥੇ ਕਿ ਅੰਡਰਬ੍ਰਿਜ ਦਾ ਕੰਮ ਚੱਲ ਰਿਹਾ ਹੈ। ਤੇ ਮੈਂ ਇੰਸਟਾਗ੍ਰਾਮ ਤੇ ਬਾਈ ਰੀਲ ਪਾਈ ਸੀ ਇੱਕ ਆਹ ਕਰੇਨ ਦੀ, ਮੋਬਾਈਲ ਕਰੇਨ। ਮੈਨੂੰ ਤਾਂ ਇਹਦਾ ਨਾਮ ਪਹਿਲਾਂ ਪਤਾ ਨਹੀਂ ਸੀ, ਮੈਂ ਤਾਂ ਇਹੀ ਕਿਹਾ ਸੀਗਾ ਵੀ ਬਾਈ ਆਹ ਦੇਖੋ ਨਵਾਂ ਯੰਤਰ ਆਇਆ, ਇੱਥੇ ਚੱਲ ਰਿਹਾ ਬਈ ਕੰਮ। ਕੰਮ ਹੈਗਾ ਬੱਡੜ, ਮਤਲਬ ਕਿ ਅੰਡਰਬ੍ਰਿਜ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਬਣਾਇਆ, ਕਿਵੇਂ ਉਹਨੂੰ ਫਿੱਟ ਕਰਨਗੇ, ਉਹ ਸਾਰਾ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ। ਬਾਈ ਆਪਾਂ ਨੇ ਨਾ ਇੰਸਟਾਗ੍ਰਾਮ ਤੇ ਰੀਲ ਪਾਈ ਦੀ ਇਹਦੀ ਮੋਬਾਈਲ ਕਰੇਨ ਦੀ। ਪਹਿਲਾਂ ਆਪਾਂ ਨੂੰ ਇਹਦਾ ਨਾਮ ਪਤਾ ਨਹੀਂ ਸੀਗਾ, ਬਾਅਦ ਚ ਕਮੈਂਟਾਂ 'ਚ ਹੀ ਪਤਾ ਲੱਗਾ ਵੀ ਇਹਨੂੰ ਮੋਬਾਈਲ ਕਰੇਨ ਕਹਿੰਦੇ ਨੇ। ਮੈਂ ਤਾਂ ਯੰਤਰ ਯੰਤਰ ਕਰੀ ਗਿਆ ਇਹਨੂੰ ਵੀ ਨਵਾਂ ਯੰਤਰ ਆਇਆ। ਆਹ ਦੇਖੋ ਬਈ, ਬਹੁਤ ਵੱਡੀ ਹੈ, ਤਿੰਨ ਸੌ ਟਨ ਭਾਰ ਚੱਕਦੀ ਹੈ। ਦੇਖੋ ਆਹ ਟਰੱਕ ਜਾ, ਇਹ ਆ ਬਾਈ ਪੁਲ ਬਣਿਆ, ਪੁਲ ਦੇ ਥੱਲੇ ਮਤਲਬ ਅੰਡਰ ਬ੍ਰਿਜ ਬਣੂਗਾ, ਥੱਲੋਂ ਖੁਦਾਈ ਹੋਊਗੀ ਪੁਲ ਦੇ ਥੱਲੇ। ਐ ਤਾਂ ਪਿੱਲਰ ਵੀ ਲਾਉਣਗੇ, ਕਿਉਂ ਕੁਛ ਭਾਰ ਪਿੱਲਰਾਂ ਤੇ ਆ ਜਾਊਗਾ, ਕੁਛ ਇਹ ਚੱਕ ਕੇ ਰੱਖੂਗੀ। ਦੇਖੋ ਕੰਮ ਚੱਲ ਰਿਹਾ ਜੀ, ਅੰਡਰ ਬ੍ਰਿਜ ਬਣਨਾ ਇੱਥੇ। ਉਧਰੋਂ ਦੇਖੋ ਖੁਦਾਈ ਹੋ ਗਈ। ਵਿੱਚ ਵੀਰਾਂ ਭਰਾਵਾਂ ਦੇ ਕਮੈਂਟ ਆਉਂਦੇ ਸੀ ਵੀ ਬਾਈ ਵੀਡੀਓ ਨੇੜਿਓਂ ਬਣਾਈ। ਆਹ ਦੇਖੋ ਬਾਈ ਨੇੜਿਓਂ ਹੀ ਦਿਖਾ ਰਹੇ ਆ। ਇਹ ਆਹ ਪੁਲ ਬਣਾਇਆ ਜੀ ਨਵਾਂ, ਆਹ ਦੇਖੋ ਇਹਦੇ ਉੱਪਰ ਲਾਈਨ ਫਿੱਟ ਕਰਤੀ, ਮਤਲਬ ਜਿੱਥੋਂ ਦੀ ਫਾਟਕ ਹੁੰਦੇ ਨੇ ਉਨੀ ਉਨੀ ਜਗ੍ਹਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ।
ਉੱਚੀ ਬੋਲਿਓ ਮਾੜਾ ਜਿਹਾ। ਕੀ ਨਾਮ ਆ ਜੀ ਆਪਣਾ?
ਮੋਹਸਿਨ ਜੀ।
ਹਾਂਜੀ, ਮੋਹਸਿਨ, ਠੀਕ ਹੈ ਜੀ।
ਮੋਹਸਿਨ। ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ ਆਪਾਂ?
ਯੂਪੀ।
ਯੂਪੀ ਦੇ। ਇਹ ਜਿਹੜਾ ਬਣਾਇਆ ਤੁਸੀਂ ਨੇ, ਇਹ ਆਹ ਪੁਲ ਬਣਾਇਆ, ਇਹਦਾ ਠੇਕਾ ਆਪਣੇ ਕੋਲੇ ਸੀਗਾ, ਤੁਸੀਂ ਨੇ ਬਣਾਇਆ ਜੀ?
ਜੀ।
ਤੇ ਕਿੰਨਾ ਕੁ ਸਮਾਂ ਲੱਗ ਗਿਆ ਜੀ ਇਹਨੂੰ?
ये तीस तीस पैंतीस टन के करीब का है वेट का ये।
ਤੀਹ ਤੀਹ ਪੈਂਤੀ ਟਨ ਦਾ weight ਹੈ ਜੀ।
हाँ जी।
ਠੀਕ ਹੈ ਜੀ। ਮਤਲਬ ਇਹਦੇ ਨੀਚੋਂ ਪਹਿਲਾਂ ਤੁਸੀਂ ਨੇ ਇਹ ਇਹ ਫਿਰ ਜਿਹੜੀ ਇਹ ਪਟੜੀ ਸੀ, ਇੱਕ ਵਾਰੀ ਤਾਂ ਫਿਰ ਤੁਸੀਂ ਨੇ ਉਖਾੜੀ ਹੋਊਗੀ ਇੰਨੀ ਕੁ?
हाँ, पहले ट्रैक कट करके निकाला ये, फिर अपना ये प्लेट रखा, प्रोटेक्शन प्लेट, फिर उसके ऊपर ट्रैक रखा है।
ਟਰੈਕ ਕੱਟ ਕਰ ਲਿਆ, ਠੀਕ ਹੈ ਠੀਕ ਹੈ। ਉਸ ਤੋਂ ਬਾਅਦ ਫੇਰ ਇਹ ਹੋ ਗਿਆ। ਹੁਣ ਇਹਦੇ ਉੱਤੇ ਜਿਹੜਾ ਵਜਨ ਆਊ, ਉਹ ਜਿਹੜੀ ਕਰੇਨ ਹੈ, ਮਤਲਬ ਇਹਦਾ ਵਜਨ ਇਹਨੂੰ ਉੱਪਰ ਚੱਕ ਕੇ ਰੱਖੂਗੀ ਇਹ।
हाँ जी। हाँ जी।
ਠੀਕ ਹੈ, ਨੀਚੋਂ ਖੁਦਾਈ ਹੋਊਗੀ ਤੇ ਉਹ ਜਿਹੜਾ ਪੁਲ ਹੈ ਉਹ ਇਹਦੇ ਨੀਚੇ ਧੱਕਿਆ ਜਾਊਗਾ।
हाँ जी। वो ऐसे खुदाई चालू हो जाएगी तो ये फिर पास निकल करने के बाद में फिर इसमें खुदाई हो जाएगी।
ਠੀਕ ਹੈ ਜੀ, ਠੀਕ ਹੈ। ਇਹਨੂੰ ਕਿੰਨਾ ਕੁ ਸਮਾਂ ਲੱਗ ਗਿਆ ਜੀ?
हाँ जी।
ਸਮਾਂ ਕਿੰਨਾ ਲੱਗ ਗਿਆ ਇਸ ਨੂੰ? ਇਹਨੂੰ
सामान तो साहब ये अपना प्रोजेक्ट है, इनका टेंडर है अपना।
ਨਹੀਂ ਨਹੀਂ, ਟਾਈਮ ਵੀ ਮਤਲਬ ਇਹਨੂੰ ਕਿੰਨਾ ਹੋ ਗਿਆ, ਕਿੰਨਾ ਹੋਰ ਲੱਗ ਜਾਣਾ?
ਟਾਈਮ तो इसमें ये दो तीन महीने हो गए इसको।
ਦੋ ਤਿੰਨ ਮਹੀਨੇ ਹੋ ਗਏ। ਠੀਕ ਹੈ,
हाँ, चार एक महीने और लगेगा या कंप्लीट हो जाएगा।
ਠੀਕ ਹੈ ਠੀਕ ਹੈ ਠੀਕ ਹੈ
इधर पास होने के बाद में ये खुदाई शुरू हो जाएगी।
ਠੀਕ ਹੈ ਜੀ,
ये दस दस एक दिन में से बाहर निकाल देंगे।
ਠੀਕ ਹੈ ਜੀ। ਦੇਖੋ ਬਾਈ, ਦਿਮਾਗ ਆਪਣੇ ਇੰਡੀਆ 'ਚ ਵੀ ਟੈਲੈਂਟ ਬਹੁਤ ਆ। ਦੇਖੋ, ਪਹਿਲਾਂ ਇੰਨੀ ਲਾਈਨ ਇਹ ਕੱਟ ਕਰੀ, ਫਿਰ ਇਹਦੇ ਨੀਚੇ ਆਹ ਪੁਲ ਬਣਾ ਕੇ ਲਾਇਆ, ਜਿਹੜਾ ਕਿ ਇਹਦਾ ਭਾਰ ਚੱਲੂਗਾ, ਕਿਉਂਕਿ ਨੀਚੇ ਤਾਂ ਖਦਾਈ ਹੋ ਜੂਗੀ ਬਾਈ, ਫਿਰ ਟ੍ਰੇਨ ਕਿਵੇਂ ਚੱਲੂਗੀ? ਇਹ ਕ੍ਰੇਨ ਚੱਕ ਕੇ ਰੱਖੂਗੀ ਇਹਨੂੰ ਉੱਪਰ ਵਜਨ, ਮਤਲਬ ਇਹਨੇ ਚੱਕ ਕੇ ਇਹਨੇ ਚੱਕ ਕੇ ਰੱਖਿਆ ਜੀ ਪਹਿਲਾਂ ਇਹਨੂੰ ਇਹਨੂੰ ਇਹ ਮਤਲਬ ਕਿ ਅੱਛਾ, ਜਿਹੜਾ ਇਹਦਾ ਵੇਟ ਹੈ ਉਹਨੇ ਚੱਕ ਕੇ ਰੱਖਿਆ ਹੈ। ਠੀਕ ਹੈ, ਮਤਲਬ ਬਈ ਹੁਣ ਉਹਦਾ ਕ੍ਰੇਨ ਦਾ ਕੰਮ ਖਤਮ ਹੋ ਗਿਆ। ਜਿਹੜਾ ਇਹ ਪੁਲ ਹੈ ਇਹ ਬਹੁਤ ਭਾਰਾ ਹੈ, ਤੀਹ ਪੈਂਤੀ ਟਨ ਚਾਲੀ ਟਨ ਦਾ ਇਹ, ਉਹ ਕ੍ਰੇਨ ਨੇ ਇਹਨੂੰ ਚੱਕ ਕੇ ਰੱਖਿਆ ਇੱਥੇ। ਪਹਿਲਾਂ ਆਪਾਂ ਨੂੰ ਇਹ ਸੀ ਵੀ ਉਹਨੂੰ ਚੱਕ ਕੇ ਰੱਖੂਗੀ ਉਹ। ਉਹਦਾ ਕੰਮ ਹੋ ਗਿਆ ਕੰਪਲੀਟ। ਦੇਖੋ ਜੀ, ਹੁਣ ਟ੍ਰੇਨ ਚੱਲਦੀ ਹੋ ਗਈ, ਟ੍ਰੇਨ ਨੂੰ ਮਤਲਬ ਕਿ ਕੋਈ ਪਰੇਸ਼ਾਨੀ ਨਹੀਂ ਆਊਗੀ। ਬਸ ਉਹ ਅੰਡਰ ਬ੍ਰਿਜ ਆ, ਇਹਦੇ ਨੀਚੇ ਚੱਕਰ ਤੁਹਾਨੂੰ ਦਿਖਾਤਾ ਜੀ, ਉਹਦੇ ਨਾਲ ਧੱਕਿਆ ਜਾਊਗਾ। ਆਹ ਦੇਖੋ ਜੀ, ਅੰਡਰ ਬ੍ਰਿਜ ਇਹਨਾਂ ਨੇ ਪਹਿਲਾਂ ਅਲੱਗ ਤੋਂ ਪਹਿਲਾਂ ਤਿਆਰ ਕਰ ਲਿਆ। ਦੇਖੋ, ਬਹੁਤ ਜ਼ਿਆਦਾ ਵੱਡਾ ਹੀ ਕੰਮ ਹੈ। ਦੇਖੋ, ਅੰਡਰ ਬ੍ਰਿਜ ਤਿਆਰ ਕਰ ਲਿਆ, ਇਹ ਪੁਲ ਬਣ ਗਿਆ। ਦੇਖੋ, ਇਹ ਇੱਕ ਤਰ੍ਹਾਂ ਦਾ ਇੱਧਰ ਜੈਕ ਲੱਗੇ ਹੋਏ ਨੇ। ਦੇਖੋ, ਆਹ ਪਿੱਲਰ ਹੋ ਗਏ। ਇਹਨੂੰ ਬਾਈ ਉਹ ਲਾਈਨ ਲਾਈਨ ਨੂੰ ਉੱਥੋਂ ਜਿਹੜੀ ਤੁਹਾਨੂੰ ਦਿਖਾਈ ਦੀ, ਉਹਨੂੰ ਉੱਪਰ ਉਹ ਕ੍ਰੇਨ ਚੱਕ ਕੇ ਰੱਖੂਗੀ। ਇਹ ਪੁਲ ਨੂੰ ਜੈਕ ਲਾ ਕੇ ਧੱਕਿਆ ਜਾਊਗਾ ਬਾਈ ਉਹਦੇ ਥੱਲੇ, ਲਾਈਨ ਦੇ ਥੱਲੇ ਜੈਕ ਲਾ ਕੇ ਇਹਨੂੰ ਐਂ ਬਣੇ ਬਣਾਏ ਨੂੰ ਉਹਦੇ ਨੀਚੇ ਧੱਕ ਦੇਣਗੇ। ਕਹਿੰਦੇ ਨੇ ਜੀ ਟੈਕਨੋਲੋਜੀ ਆ। ਦੇਖੋ, ਆਹ ਜੈਕ ਲੱਗੇ ਹੋਏ ਨੇ, ਆ ਦੇਖੋ, ਆਹ ਜੈਕਾਂ ਨਾਲ ਧੱਕਣਗੇ ਜੀ ਪੁਲ ਨੂੰ। ਇਹ ਸਾਰਾ ਅੰਡਰ ਬ੍ਰਿਜ ਬਣ ਕੇ ਪਹਿਲਾਂ ਹੀ ਰੈਡੀ ਹੈ, ਉਹਦੇ ਥੱਲੇ ਧੱਕ ਦੇਣਗੇ ਜੀ ਇਹਨੂੰ, ਕੰਮ ਛੇਤੀ ਚੱਲਦਾ ਹੋ ਜੂ। ਕਹੀਏ ਤਾਂ ਟੈਕਨੋਲੋਜੀ ਆਪਣੇ ਦੇਸ਼ 'ਚ ਵੀ ਬਾਈ ਬਹੁਤ ਆ। ਦੇਖੋ, ਆ ਆਹ ਸੀ ਜੈਕ, ਜੈਕਾਂ ਨਾਲ ਧੱਕਿਆ ਜਾਊਗਾ ਪੁਲ। ਇਹਦੇ ਹਿਸਾਬ ਨਾਲ ਦੇਖਣ ਨੂੰ ਲੱਗਦਾ ਵੀ ਪੰਜਾਬ ਤਰੱਕੀ ਕਰ ਰਿਹਾ ਹੈ। ਚਲੋ ਵਧੀਆ ਗੱਲ ਆ ਬਾਈ, ਜਿੱਥੇ ਵੀ ਕੰਮ ਚੱਲਦਾ ਹਨਾ, ਕੋਈ ਵੀ ਚੀਜ਼ ਨਵੀਂ ਬਣਦੀ ਆ, ਵਧੀਆ ਹੀ ਗੱਲ ਆ, ਫਾਇਦਾ ਹੀ ਹੋਣਾ ਇਹ ਚੀਜ਼ ਦਾ, ਕਿਉਂਕਿ ਟ੍ਰੈਫਿਕ ਜ਼ਿਆਦਾ ਰਹਿੰਦੀ ਸੀ, ਫਾਟਕ ਲੱਗਿਆ ਰਹਿੰਦਾ ਸੀਗਾ, ਹੁਣ ਨੀਚੋਂ ਦੀ ਬੱਸਾਂ ਵਗੈਰਾ ਕੋਈ ਪਰੇਸ਼ਾਨੀ ਨਹੀਂ ਆਇਆ ਕਰੂਗੀ। ਸੱਚ ਬਾਈ ਤੁਹਾਨੂੰ ਦੱਸਦੇ ਮੈਂ ਬਾਅਦ ਚੋਂ, ਬਾਈ ਕਮੈਂਟ ਕਰੀ ਜਾਂਦੇ ਰਹਿੰਦੇ ਨੇ ਵੀ ਅਧੂਰੀ ਜਾਣਕਾਰੀ ਹੈ, ਵੀ ਜਗ੍ਹਾ ਦਾ ਨਾਂ ਨਹੀਂ ਦੱਸਿਆ। ਸੁਨਾਮ ਊਧਮ ਸਿੰਘ ਵਾਲਾ ਬਾਈ, ਸੰਗਰੂਰ ਜ਼ਿਲ੍ਹੇ ਦੇ ਵਿੱਚ ਸੁਨਾਮ ਊਧਮ ਸਿੰਘ ਵਾਲਾ, ਉੱਥੇ ਚੱਲ ਰਿਹਾ ਬਾਈ ਕੰਮ ਇਹ। ਦੇਖੋ ਜੀ, ਕ੍ਰੇਨ ਕਿੱਡੀ ਵੱਡੀ ਹੈ, ਇਹਦੇ ਵਿੱਚੋਂ ਨਿਕਲਦੇ ਨੇ ਉਹ ਆਪਣੇ ਹਾਈਡਰੋ ਹਾਈਡ੍ਰੋਲਿਕ ਉਹ ਜਿਹੜੇ ਪੰਪ ਹੁੰਦੇ ਨੇ, ਬਹੁਤ ਲੰਬੀ ਤੱਕ ਦੂਰ ਤੱਕ ਵਗ ਜਾਂਦੀ ਹੈ ਜੀ ਮੋਬਾਈਲ ਕ੍ਰੇਨ।
ਹਾਂਜੀ ਬਾਈ, ਹੁਣ ਆਪਾਂ ਤੁਹਾਨੂੰ ਮਿਲਾਉਣੇ ਆ ਮਕੈਨਿਕ ਨਾਲ, ਬਾਈ ਜੀ ਨੇ ਇਹ ਮਤਲਬ ਪੁਲ ਬਣਾਇਆ। ਬਾਈ ਨੂੰ ਪੁੱਛਦੇ ਆ ਵੀ ਕਿਵੇਂ ਬਣਾਇਆ, ਕਿੰਨਾ ਕੁ ਖਰਚਾ ਆਇਆ, ਕਿੰਨਾ ਸਮਾਂ ਲੱਗਿਆ, ਕੀ ਕੀ ਇਹਦੇ ਵਿੱਚ ਆਪਾਂ ਨੂੰ ਪਰੇਸ਼ਾਨੀਆਂ ਆਉਂਦੀਆਂ ਨੇ, ਕਿਵੇਂ ਜੋ ਕੁਛ ਕਰਿਆ। ਆਪਾਂ ਬਾਈ ਨਾਲ ਮਿਲਾਉਣੇ ਆ ਤੁਹਾਨੂੰ ਮਕੈਨਿਕ ਨਾਲ।